ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਅੱਜ ਦੇ ਨਵੇਂ ਵਲੌਗ 'ਚ ਤੁਹਾਡਾ ਸਵਾਗਤ ਹੈ। ਹੋਰ ਸਾਰੇ ਠੀਕ ਠਾਕ ਹੋ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਤੇ ਹੁਣ ਸੁਬਾਹ ਉੱਠ ਕੇ ਤੇ ਆਪਦੇ ਜਿਹੜੇ ਕੰਮ ਕਰਨੇ ਸੀ, ਐਕਸਰਸਾਈਜ਼ ਕਰਕੇ ਤੇ ਆ ਕੇ ਮੈਂ ਫਿਰ ਪਾਣੀ ਗਰਮ ਕਰ ਲਿਆ ਭੱਠੀ ਤੇ। ਸਾਹਿਬ ਤੇ ਬੂਟਾ ਸਾਰੇ ਬਾਕੀ ਨਹਾ ਲਏ, ਉਹ ਨਹਾ ਕੇ ਉੱਧਰ ਚਲੇ ਗਏ ਤੇ ਮੈਂ ਤਾਂ ਫਿਰ ਸਾਰਿਆਂ ਨੂੰ ਮਗਰੋਂ ਹੀ ਨਹਾਉਣਾ ਹੈਗਾ, ਮੇਰਾ ਟਾਈਮ ਹੀ ਮਗਰੋਂ ਲੱਗਦਾ। ਹੋਰ ਮਾੜੇ ਮੋਟੇ ਕੰਮ ਧੰਦੇ ਜਿਹੜੇ ਚੱਕ ਧਰ ਉਹ ਵੀ ਕਰ- ਕਰਨੀ ਹੁੰਦੀ ਹੈ। ਤੇ ਬਾਕੀ ਰਾਤ ਵਾਲਾ ਪ੍ਰੋਗਰਾਮ ਬਹੁਤ ਸੋਹਣਾ ਹੋ ਗਿਆ ਸੀ, ਕੋਈ ਇੱਦਾਂ ਕੋਈ ਗੜਬੜ ਨਹੀਂ ਜਾਂ ਕੋਈ ਲੜਾਈ ਝਗੜਾ ਨਹੀਂ, ਵਧੀਆ ਸ਼ਾਂਤ ਤੇ ਸਾਰਿਆਂ ਨੇ ਫੁੱਲ ਇੰਜੋਏ ਕਰਿਆ। ਅੱਜ ਆ ਗਈ ਜਾਗੋ ਤੇ ਅੱਜ ਚੱਲੂਗਾ ਵਧੀਆ ਜਾਗੋ ਦਾ ਰੰਗੋ ਰੰਗ ਪ੍ਰੋਗਰਾਮ। ਤੇ ਆਪਾਂ ਉਦੋਂ ਪਹਿਲਾਂ ਬਾਜ਼ਾਰ ਵੀ ਜਾ ਕੇ ਆਉਣਾ ਸੀਗਾ, ਕਿਉਂਕਿ ਇੱਕ ਦਿਨ ਦੇ ਸਾਹਿਬ ਵਾਸਤੇ ਕੱਪੜੇ ਹੈ ਨਹੀਂ, ਉਹ ਲੈ ਕੇ ਆਉਣੇ ਹੈਗੇ। ਤੇ ਹੁਣ ਮੈਂ ਨਹਾ ਲਵਾਂ ਤੇ ਅਜੇ ਫਿਰ ਪਰੌਠਾ ਵੀ ਖਾਣਾ, ਅੱਜ ਤੰਦੂਰੀ ਪਰੌਠਾ ਚੱਲ ਰਿਹਾ। ਚਲੋ ਫਿਰ ਮੈਂ ਇੱਕ ਵਾਰ ਤਿਆਰ ਹੋ ਜਾਵਾਂ, ਫਿਰ ਦੇਖਦੇ ਹਾਂ ਆਪਾਂ ਕੀ ਚੱਲ ਰਿਹਾ ਹੈਗਾ, ਤੁਹਾਨੂੰ ਵੀ ਦਿਖਾਊਂਗਾ। ਹਾਂਜੀ, ਹੁਣ ਆਪਾਂ ਆਏ ਸੀਗੇ ਬਠਿੰਡਾ। ਸਾਹਿਬ ਦੇ ਕੱਪੜੇ ਤੁਹਾਨੂੰ ਦੱਸਿਆ ਹੀ ਚੇਂਜ ਕਰਨੇ ਆ, ਦੇਖ ਰਹੇ ਸੀਗੇ, ਮਿਲੇ ਨਹੀਂ, ਪਰ ਹੁਣ ਅੱਗੇ ਜਾ ਕੇ ਦੇਖਣਾ ਪੈਣਾ ਹੈ। ਇੱਥੇ ਕਦੇ ਵੇਹਲ ਨਹੀਂ ਹੁੰਦੀ ਹੈ ਨਾ ਬਠਿੰਡੇ। ਹੋ ਗਈ ਹੋ ਗਈ ਬੱਤੀ, ਚਲੋ ਚਲੋ ਚਲੋ।
ਤੇ ਮਿਲ ਗਿਆ ਤੇ ਤੇ ਸਾਹਿਬ ਦੇ ਵੀ ਲੈਣੇ ਆ। ਕਿਹੜਾ ਤੁਸੀਂ ਲੈ ਕੇ ਆਏ ਸੀ ਉਹਦੇ ਚ?
ਲਓ ਜੀ, ਹੁਣ ਆਪਾਂ ਕੱਪੜੇ ਹੋਰ ਲੈ ਰਹੇ ਸੀ ਸਾਹਿਬ ਦੇ, ਉਹ ਚੇਂਜ ਕਰਨੇ ਸੀਗੇ। ਹਾਂ ਬਈ, ਆਇਆ ਪਸੰਦ ਤੈਨੂੰ ਕੋਈ? ਇਹ ਕੀ ਲੈ ਕੇ ਆਇਆ? ਹਾਂ ਵੀ ਚੱਕ ਲਿਆ। ਇੰਨੀਆਂ ਕੀ ਕਰਨੀਆਂ ਪੁੱਤ?
ਨਹੀਂ ਨਹੀਂ, ਸੋਹਣਾ ਤਾਂ ਹੈ।
ਲਓ ਜੀ, ਹੁਣ ਆਪਾਂ ਟਾਈ ਲੈਂਦੇ ਹਾਂ ਇੱਥੇ ਇੱਕ, ਉੱਪਰ ਚਲੇ ਜਾਂਦੇ ਹਾਂ, ਉੱਪਰੋਂ ਲੈਣੀ ਆ ਆਪਾਂ ਟਾਈ। ਆਜੋ ਆਜੋ ਆਜੋ।
ਜਲਦੀ ਕਰੋ ਬਈ।
ਥਾਂ ਥਾਂ ਹੀ ਬਣ ਜਾਂਦਾ ਜਾ ਕੇ ਦੁਕਾਨਦਾਰ। ਹੁਣ ਆਪਾਂ ਆ ਗਏ ਜੁੱਤਾ ਲੈਣ, ਜੁੱਤੇ ਹੋ ਗਏ। ਸਾਹਿਬ ਕੀ ਲੈਣਾ ਹੈ?
ਸਾਹਿਬ ਕੀ ਲੈਣਾ ਪੁੱਤ?
ਕੀ ਲੈਣਾ? ਹੂੰ ਜੁੱਤੇ ਜੁੱਤੇ।
ਚੀਜ਼ੀ। ਇਹਦੇ ਸਪੇਸ ਵੀ ਵਾਹਵਾ ਹੈਗੀ।
ਵਧੀਆ ਹੈ, ਸਮਾਨ ਵੀ ਵਧੀਆ ਪੈ ਜੂ ਇਹਦੇ 'ਚ।
ਦੋਨੇ ਹੀ ਹੈ, ਛੋਟੀਆਂ ਵੱਡੀਆਂ।
ਅੱਛਾ।